ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪਿੰਡ ਬੁਗਰਾ ਤੋਂ ਵਲਜੋਤ ਕੌਰ ਆਪ ਜੀ ਦੇ ਨਾਲ ਇੱਕ ਕਵਿਤਾ ਦੀ ਸਾਂਝ ਪਾਉਣ ਲੱਗੀ ਹਾਂ, ਜਿਸ ਦਾ ਵਿਸ਼ਾ ਹੈ ਛੋਟੇ ਸਾਹਿਬਜ਼ਾਦੇ। ਕਵਿਤਾ ਸ਼ੁਰੂ ਕਰਨ ਤੋਂ ਪਹਿਲਾਂ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸੂਬਾ ਹਾਂ ਸਰਹੰਦ ਦਾ, ਮੈਂ ਸੂਬਾ ਹਾਂ ਸਰਹੰਦ ਦਾ, ਤੁਸੀਂ ਨਿੱਕੜੇ ਨਿੱਕੜੇ ਬਾਲ, ਤੁਸੀਂ ਨਿੱਕੜੇ ਨਿੱਕੜੇ ਬਾਲ। ਮੇਰੇ ਮੱਥੇ ਤਿੜਕਣ ਤਿਊੜੀਆਂ, ਮੇਰਾ ਗੁੱਸਾ ਬੜਾ ਚੰਡਾਲ। ਮੇਰੇ ਮੱਥੇ ਤਿੜਕਣ ਤਿਊੜੀਆਂ, ਮੇਰਾ ਗੁੱਸਾ ਬੜਾ ਚੰਡਾਲ। ਤੁਸੀਂ ਆਕੜ ਆਕੜ ਕੇ ਬੋਲਦੇ ਹੋ, ਤੁਸੀਂ ਆਕੜ ਆਕੜ ਕੇ ਬੋਲਦੇ ਹੋ, ਮੈਂ ਜੋ ਜੋ ਕਰਾਂ ਸਵਾਲ, ਮੈਂ ਜੋ ਜੋ ਕਰਾਂ ਸਵਾਲ। ਜੇ ਬਾਜ ਨੀ ਆਬ ਨਾ ਬਾਲ ਕੇ, ਤੁਹਾਡਾ ਹੋ ਜੂ ਮੰਦੜਾ ਹਾਲ। ਜੇ ਬਾਜ ਨੀ ਆਬ ਨਾ ਬਾਲ ਕੇ, ਤੁਹਾਡਾ ਹੋ ਜੂ ਮੰਦੜਾ ਹਾਲ। ਅਸੀਂ ਕਲਗੀਧਰ ਦੇ ਲਾਡਲੇ ਤੇ ਮਾਂ ਜੀਤੋ ਦੇ ਲਾਲ। ਅਸੀਂ ਕਲਗੀਧਰ ਦੇ ਲਾਡਲੇ ਤੇ ਮਾਂ ਜੀਤੋ ਦੇ ਲਾਲ। ਸਾਡੇ ਸ਼ੇਰਾਂ ਵਰਗੇ ਹੌਸਲੇ ਤੇ ਹਾਥੀਆਂ ਵਰਗੀ ਚਾਲ। ਸਾਡੇ ਸ਼ੇਰਾਂ ਵਰਗੇ ਹੌਸਲੇ ਤੇ ਹਾਥੀਆਂ ਵਰਗੀ ਚਾਲ। ਜੋ ਨਹੀਂ ਵੀ ਕਰਨਾ ਸੂਬਿਆ, ਉਹ ਕਰ ਲੈ ਸਾਡੇ ਨਾਲ। ਜੋ ਨਹੀਂ ਵੀ ਕਰਨਾ ਸੂਬਿਆ, ਉਹ ਕਰ ਲੈ ਸਾਡੇ ਨਾਲ। ਕੋਈ ਬਦਲ ਨਹੀਂ ਸਕਦਾ ਸਾਡਾ ਸਿੱਖੀ ਵੱਲੋਂ ਖਿਆਲ। ਕੋਈ ਬਦਲ ਨਹੀਂ ਸਕਦਾ ਸਾਡਾ ਸਿੱਖੀ ਵੱਲੋਂ ਖਿਆਲ। ਬੰਦ ਜੀਭਾਂ ਕਰ ਲੋ ਭੋਲਿਓ, ਨਾ ਬੋਲੋ ਊਲ ਜਲੂਲ। ਬੰਦ ਜੀਭਾਂ ਕਰ ਲੋ ਭੋਲਿਓ, ਨਾ ਬੋਲੋ ਊਲ ਜਲੂਲ। ਸਿੱਖੀ ਦਾ ਇਹ ਵਹਿਮ ਤਿਆਗ ਕੇ ਤੁਸੀਂ ਕਰ ਲੋ ਈਨ ਕਬੂਲ। ਸਿੱਖੀ ਦਾ ਇਹ ਵਹਿਮ ਤਿਆਗ ਕੇ ਤੁਸੀਂ ਕਰ ਲੋ ਈਨ ਕਬੂਲ। ਕੀ ਫਾਇਦਾ ਆਵਾਜ਼ ਵਧਾਉਣ ਦਾ, ਨਾ ਗੱਲ ਦੇਵਾਂ ਤੂਲ। ਕੀ ਫਾਇਦਾ ਆਵਾਜ਼ ਵਧਾਉਣ ਦਾ, ਨਾ ਗੱਲ ਦੇਵਾਂ ਤੂਲ। ਮੈਂ ਬਖਸ਼ ਦੇਵਾਂਗਾ ਗਲਤੀਆਂ, ਸੂਲੀ ਤੇ ਬਣ ਜਾਓ ਸੂਲ। ਮੈਂ ਬਖਸ਼ ਦੇਵਾਂਗਾ ਗਲਤੀਆਂ, ਸੂਲੀ ਤੇ ਬਣ ਜਾਓ ਸੂਲ। ਅਸੀਂ ਸੱਚ ਜ਼ਬਾਨੋਂ ਬੋਲਦੇ, ਕਿਵੇਂ ਕਰੀਏ ਬੰਦ ਜ਼ਬਾਨ।
ਅਸੀਂ ਸੱਚ ਜ਼ਬਾਨੋਂ ਬੋਲਦੇ, ਕਿਵੇਂ ਕਰੀਏ ਬੰਦ ਜ਼ਬਾਨ। ਜਿਸ ਤਰ੍ਹਾਂ ਦੀ ਗੀਤਾ ਸੂਬਿਆ, ਉਸ ਤਰ੍ਹਾਂ ਦਾ ਪਾਕ ਕੁਰਾਨ। ਜਿਸ ਤਰ੍ਹਾਂ ਦੀ ਗੀਤਾ ਸੂਬਿਆ, ਉਸ ਤਰ੍ਹਾਂ ਦਾ ਪਾਕ ਕੁਰਾਨ। ਦਿੱਲੀ ਦੇ ਵਿੱਚ ਆਪਣਾ ਸ਼ੀਸ਼ ਸਾਡਾ ਦਾਦਾ ਕਰ ਗਿਆ ਦਾਨ। ਦਿੱਲੀ ਦੇ ਵਿੱਚ ਆਪਣਾ ਸ਼ੀਸ਼ ਸਾਡਾ ਦਾਦਾ ਕਰ ਗਿਆ ਦਾਨ। ਅਸੀਂ ਦੇਸ਼ ਧਰਮ ਤੋਂ ਕੌਮ ਤੋਂ ਅੱਜ ਹੋ ਜਾਣਾ ਕੁਰਬਾਨ। ਅਸੀਂ ਦੇਸ਼ ਧਰਮ ਤੋਂ ਕੌਮ ਤੋਂ ਅੱਜ ਹੋ ਜਾਣਾ ਕੁਰਬਾਨ, ਅੱਜ ਹੋ ਜਾਣਾ ਕੁਰਬਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।